ਮੇਰੇ ਦਾਦਾ ਜੀ ਦੀ 21 ਤਰੀਕ ਨੂੰ ਡੈਥ ਹੋਈ ਸੀਗੀ ਤੇ ਇੱਥੇ ਆ ਕੇ ਅਸੀਂ ਸਾਰਾ ਸੰਸਕਾਰ ਜੋ ਵੀ ਹੁੰਦੇ ਆ ਸਭ ਕੁਝ ਕੀਤਾ। ਇਹਨਾਂ ਨੂੰ ਇੱਥੇ ਆ ਕੇ ਪਰਚੀ ਇਹਨਾਂ ਨੇ, ਮੈਂ ਇੱਥੇ ਤਰਨ ਤਾਰਨ ਗਲੀ ਕਸ਼ਮੀਰੀਆਂ ਵਾਲੀ 'ਚ, ਤੇ ਇਹਨਾਂ ਦੇ ਇੱਥੇ ਜਿਹੜੇ ਮੈਂਬਰ ਆ ਜਾਂ ਕੁਛ ਵੀ ਆ, ਉਹਨਾਂ ਨੂੰ ਸਾਰਾ ਉਹਨਾਂ ਨੇ ਬਾਏ ਸਲਿੱਪ ਸਾਨੂੰ ਲਿਖ ਕੇ ਦਿੱਤਾ, ਸਭ ਕੁਝ ਕੀਤਾ ਕਿ ਹਾਂ ਵੀ ਆਹ ਤੁਹਾਡਾ ਨੰਬਰ ਆ, ਆਹ ਵਾ ਸਭ ਕੁਝ। ਅੱਜ ਅਸੀਂ ਉਹਨਾਂ ਦੇ ਫੁੱਲ ਪ੍ਰਵਾਨ ਜਾਣਾ ਸੀ ਹਰਿਦੁਆਰ, ਸਾਰੀ ਫੈਮਿਲੀ ਆਏ ਆ ਤੇ ਆ ਕੇ ਵੇਖਿਆ ਸਾਡੇ ਉੱਥੇ ਫੁੱਲ ਨਹੀਂ ਹੈਗੇ ਦਾਦਾ ਜੀ ਦੇ। ਤੇ ਅੱਗੋਂ ਇਹਨਾਂ ਨੂੰ ਗੱਲਬਾਤ ਕੀਤੀ, ਪੁੱਛਿਆ, ਕਹਿੰਦੇ ਸਾਡੀ ਕੋਈ ਮੈਨੇਜਮੈਂਟ ਨਹੀਂ ਹੈ, ਕੁਛ ਨਹੀਂ ਆ, ਤੇ ਅਸੀਂ ਦੱਸੋ ਕੀ ਕੀਤੀ। ਅੱਗੋਂ ਮੇਰੇ ਗੱਲ ਪੈਣ ਨੂੰ ਆਉਂਦੇ ਆ, ਉਹਨਾਂ ਜਿਹੜਾ ਇੱਥੇ ਬੰਦਾ ਰਹਿੰਦਾ ਉਹਦਾ ਮੁੰਡਾ ਮੇਰੇ ਗੱਲ ਪਿਆ ਉੱਡ ਕੇ, ਉਹਦਾ ਪਿਓ, ਸਾਰੇ ਆ ਕੇ ਗੱਲ ਪਏ ਆ। ਹੈਂ, ਅਸੀਂ ਆਪਣੇ ਦੁੱਖੜੇ ਤੇ ਇੱਥੇ ਪਰਚੀਆਂ ਕੱਟਣ ਲੱਗੇ, 8-8, 10-10 ਹਜ਼ਾਰ ਦੀਆਂ ਪਰਚੀਆਂ ਕੱਟਦੇ ਆ। ਕੋਈ ਮਾੜਾ ਬੰਦਾ ਕੀ ਕਰੂਗਾ ਉਸ ਟਾਈਮ, ਰੋਂਦਾ ਪਿੱਟਦਾ। ਇਹਨਾਂ ਨੂੰ ਉਹ ਚੀਜ਼ਾਂ ਦੀ ਸ਼ਰਮ ਨਹੀਂ ਆ, ਅੱਗੋਂ ਆ ਕੇ ਪ੍ਰਧਾਨਗੀਆਂ ਵਿਖਾਉਂਦੇ ਆ, ਆਹ ਕਰ ਰਹੇ। ਇੱਥੇ ਕੋਈ ਮੈਂਬਰ ਨਹੀਂ ਹੈਗਾ ਸਾਡਾ, ਸਾਡਾ ਕੋਈ ਵੀ ਵਾਲੀ ਵਾਰਸ ਹੀ ਨਹੀਂ ਹੈਗਾ, ਤੇ ਵਾਲੀ ਵਾਰਸ ਨਹੀਂ ਹੈਗਾ, ਤਾਲਾ ਲਾਓ ਜਾਓ। ਫਿਰ ਇਹ ਚੀਜ਼ਾਂ ਤੇ ਇੱਥੇ ਕਿਉਂ ਆ? ਬਸ ਖਾਣ ਨੂੰ ਆ, ਪੈਸੇ ਲੈ ਕੇ ਖਾਣ ਨੂੰ ਹੀ ਹੈਗੇ ਆ, ਹੋਰ ਕੁਛ ਨਹੀਂ ਕਰਨ ਨੂੰ ਹੈਗੇ ਇਹਨਾਂ। ਹਾਂ, ਸਾਰੀ ਉਮਰ ਦਾ ਸਾਡਾ ਹਿਰਕ ਆ, ਅਸੀਂ ਕੀ ਕਰਾਂਗੇ? ਸਾਡਾ ਪਿਓ ਨਹੀਂ ਹੈਗਾ ਹੈ, ਚਾਵਾਂ ਨਾਲ ਹੀ ਸਭ ਕੁਝ ਕਰਨ ਦੇ।
ਕਿਦਨ ਅੰਤਿਮ ਸੰਸਕਾਰ ਕੀਤਾ ਸੀ ਤੇ ਅੱਜ ਤੁਸੀਂ ਕਿਸ ਦਿਨ?
24 ਤਰੀਕ ਨੂੰ ਇਹਨਾਂ ਦਾ ਕੀਤਾ।
ਤੁਸੀਂ ਬਾਹਰੋਂ ਆਏ, ਵਿਦੇਸ਼ ਤੋਂ ਆਏ?
ਇਹ ਮੈਂ ਜੀ ਆਸਟ੍ਰੇਲੀਆ ਤੋਂ ਆਇਆ।
ਦੀਦੀ ਵੀ ਆਏ, ਆਪਣੀ ਭੈਣ ਵੀ ਆਏ, ਦੋਵੇਂ ਜਾਣੇ ਆਏ ਆ।
ਇਹਨਾਂ ਨੂੰ ਚੀਜ਼ ਦਾ ਹੈ ਹੀ ਨਹੀਂ ਹੈ ਕੋਈ ਮੈਨੇਜਮੈਂਟ, ਪਤਾ ਨਹੀਂ ਕਿਆ ਨਸ਼ੇੜੀ ਸਾਰੇ ਇੱਥੇ ਰੱਖੇ, ਕੁੜੀ ਆ ਸਭ ਨਸ਼ੇੜੀ, ਕੋਈ ਹੈ ਹੀ ਨਹੀਂ।
ਪਰਚੀਆਂ ਪੂਰੀਆਂ ਕੱਟੀ?
ਪਰ ਸਾਰੀਆਂ ਪਰਚੀਆਂ ਕੋਲ ਸਭ ਕੁਝ ਆ, 7-7, 72-7200 ਰੁਪਈਆ ਨਾ ਆਹ ਚੀਜ਼ ਦਾ ਲਿਆ। ਲੱਗਦੀਆਂ ਨੇ ਤੇ ਲੱਕੜਾਂ, ਪੰਡਤ 2000, 5000, 1500 ਦੇ ਦੋ, ਪੱਟੇ ਦੇ ਪੈਸੇ ਦੇ ਦੋ, ਕਾਹਦੇ ਦੋ ਇਹਨਾਂ ਨੂੰ ਪੈਸੇ? ਇਹ ਚੀਜ਼ਾਂ ਇਹਨਾਂ ਦੇ ਪਿਓ ਨੇ ਲਾ ਕੇ ਰੱਖੀਆਂ, ਇੱਥੋਂ ਦੀਆਂ ਵਾ।
ਜਾਂਦੀ ਵਾਰ ਤੇ ਇਹ ਚੀਜ਼ ਹੁੰਦੀ ਹੈ, ਅਸਥੀਆਂ ਹੁੰਦੀਆਂ ਤੇ
ਉਹ ਛੱਡਦੇ ਹੀ ਨਹੀਂ ਆ, ਕੋਈ ਮਾੜਾ ਜੇ ਉਹ ਕੀ ਕਰੇ?
ਸੇਮ ਇੱਕੋ ਸਾਰਿਆਂ ਨੂੰ।
ਤੁਸੀਂ ਕਾਰਵਾਈ ਕਰਾਓਗੇ ਪ੍ਰਸ਼ਾਸਨ?
ਹਰ ਇੱਕ ਲਈ। ਬਿਲਕੁਲ ਜੀ ਬਿਲਕੁਲ, ਜਿਹੜਾ ਜੋ ਬਣਦਾ ਉਹ ਕਰਾਂਗੇ।
ਡੈਥ ਹੋਈ ਸੀ?
ਮੇਰਾ ਨਾਮ ਕਾਜਲ ਆ। ਮੇਰੇ ਦਾਦੂ ਪਾਪਾ ਡੈਥ ਹੋਈ, ਉਹਨਾਂ ਦਾ ਨਾਮ ਤਿਲਕ ਰਾਜ ਆ। ਅਸੀਂ ਅੱਜ ਅਸਥੀਆਂ ਲੈਣ ਆਏ ਸੀ, ਇਹਨਾਂ ਨੇ ਉੱਥੇ ਜਾਣਾ ਸੀਗਾ ਹਰਿਦੁਆਰ। ਤੇ ਕੀ ਕਹਿੰਦੇ ਉਹਨੂੰ ਆਪਣਾ, ਪਹਿਲਾਂ ਸਾਡੇ ਨਾਲ ਹੀ ਕਿਸੇ ਹੋਰ ਦੀ ਵੀ ਡੈਥ ਹੋਈ ਸੀਗੀ। ਇਹਨਾਂ ਨੇ ਅਸਥੀਆਂ ਚੁੱਕ ਕੇ ਉਹਨਾਂ ਨੂੰ ਦੇਤੀਆਂ, ਅਸਥੀਆਂ ਦੇਤੀਆਂ, ਸੌਰੀ ਮੰਗਣ ਦੀ ਬਜਾਏ ਹੱਥੋਂ ਪਾਈ ਹੋ ਰਹੇ ਆ। ਮੈਨੇਜਮੈਂਟ ਨੂੰ ਕਾਲ ਕੀਤੀ ਆ, 12 ਜਣੇ ਦਾ ਮੈਂ ਤੁਹਾਨੂੰ ਹੁਣੇ ਨਾਮ ਵਿਖਾਉਣੀ ਆ, 12 ਜਣੇ ਉੱਥੇ ਨੇਮ ਆ, ਇੱਕ ਜਣਾ ਵੀ ਨਹੀਂ ਹਜੇ ਇੱਥੇ ਪਹੁੰਚਿਆ। ਤੇ ਉਤੋਂ ਸਾਨੂੰ ਗਲਤ ਕਹਿ ਰਿਹਾ ਕਿ ਤੂੰ ਕੀ ਕਹਿੰਦੇ ਉਹਨੂੰ ਕੋਈ ਗੱਲ ਨਹੀਂ, ਫਿਰ ਕੀ ਹੋ ਗਿਆ। ਜੇ ਇਹਨਾਂ ਦੇ ਪਰਿਵਾਰਾਂ ਨਾਲ ਇਹ ਕੁਝ ਹੋਇਆ ਜਾਵੇ, ਮੈਨੂੰ ਪੁੱਛ ਕੇ ਦੱਸੋ ਕਿ ਕੀ ਕਰਨਗੇ।
ਸਾਡੇ ਸਾਰੀ ਉਮਰ ਦਾ ਰਹਿ ਗਿਆ।
ਅਸੀਂ ਬਾਹਰੋਂ ਆਏ ਆ, ਇਹਨਾਂ ਚੀਜ਼ਾਂ ਲਈ ਆਏ ਆ ਕਿ ਸਾਨੂੰ ਅੱਗੋਂ ਇਹ ਸੀਨਾ ਚੌੜੀ ਕਰਕੇ ਵਿਖਾ ਰਹੇ, ਮਤਲਬ ਤੁਸੀਂ ਇਹ ਧਰਮ ਪਲੇਸ ਵੀ ਨਹੀਂ ਛੱਡ ਰਹੇ, ਇੱਥੇ ਵੀ ਗੁੰਡਾਗਰਦੀ ਹੀ ਆ।
ਪੈਸੇ ਕਾਹਦੇ ਲੈਂਦੇ ਆ?
10-10, 12-12 ਹਜ਼ਾਰ ਲੈ ਕੇ ਉਸ ਤੋਂ ਪਹਿਲਾਂ ਤਾਂ ਤੁਸੀਂ ਕਿਸੇ ਨੂੰ ਲੰਘਣ ਨਹੀਂ ਦਿੰਦੇ ਉੱਥੇ ਬਾਹਰ ਕਿ ਹਾਂ ਬੰਦਾ ਕੋਈ ਉਹਦਾ, ਮੈਨੂੰ ਵਿਖਾ ਦਿਓ ਕਿ ਇਹ ਧਰਮ ਪਲੇਸ ਆ, ਇੱਥੇ ਕੋਈ ਬੰਦਾ ਕੁਛ ਵੀ, ਕੋਈ ਮਾਤੜ ਸਾਥੀ ਆ ਜਾਏ, ਉਹ 10,000 ਤੋਂ ਬਿਨਾਂ ਕੋਈ ਇੱਥੇ ਫ੍ਰੀ ਕੰਮ ਕਰਾ ਸਕਦਾ?
10,000 ਚ ਅੰਤਿਮ ਸੰਸਕਾਰ ਹੋਇਆ?
10, 7200, 10,000 ਦੇ ਲੱਗ ਨਾਰਮਲੀ।
ਸਾਰੀਆਂ ਅੱਡ ਅੱਡ ਪਰਚੀਆਂ ਲਈਆਂ।
ਪਰਚੀਆਂ ਲੈਂਦੇ ਆ ਵੱਖਰੇ ਆਪਣੇ ਪਾਕਟ 'ਚ, ਉੱਥੋਂ ਕੋਈ ਉੱਥੇ ਚੜਾ ਦਿਓ, ਉੱਥੇ ਚੜਾ ਦਿਓ। ਮਤਲਬ ਕਿ ਤੁਸੀਂ ਬੰਦੇ ਨੂੰ ਇੰਨਾ ਮੈਂਟਲੀ ਅਪਸੈਟ ਕਰ ਦਿੰਦੇ ਆ ਕਿ ਸਾਨੂੰ ਜੇ ਕਿਸੇ ਕੋ, ਚਲੋ ਅਸੀਂ ਦੇ ਸਕਦੇ, ਜੇ ਕਿਸੇ ਹੋਰ ਕੋ ਨਾ, ਮੈਨੂੰ ਦੱਸੋ ਉਹ ਕਿਵੇਂ ਸਰਵਾਈਵ ਕਰੂਗਾ?
ਮੈਨੇਜਮੈਂਟ ਹੀ ਨਹੀਂ ਇੱਥੋਂ ਦੀ ਕੋਈ ਕਰ ਸਕਦੀ।
ਬਸ ਇੱਥੇ ਨਸ਼ੇ ਹੈਗੇ ਆ, ਕੀ ਕਹਿੰਦੇ ਉਹਨੂੰ, ਗੁੰਡਾਗਰਦੀ ਹੈਗੀ ਆ, ਇਹ ਚੀਜ਼ਾਂ ਇੱਥੇ ਹੈਗੀਆਂ।
ਜਿਹੜੇ ਲੈ ਕੇ ਗਏ ਅਸਥੀਆਂ, ਉਹਨਾਂ ਨਾਲ ਸੰਪਰਕ ਹੋਇਆ ਤੁਹਾਡਾ ਕੋਈ?
ਹਾਂਜੀ, ਉਹਨਾਂ ਨਾਲ ਹੋਇਆ ਵਾ, ਉਹਨਾਂ ਨੇ ਪਰਿਵਾਰ ਤੇ ਆ। ਹੁਣ ਉਹ ਵੀ ਵਿਚਾਰੇ ਖੱਜਲ ਹੋਣਗੇ, ਉਹ ਵੀ ਆਉਣਗੇ, ਉਹ ਵੀ ਆਪਣੇ ਫਾਦਰ ਸਾਹਿਬ ਦੇ ਲੈ ਕੇ ਜਾਣਗੇ।
ਦੁਬਾਰਾ ਜਾਣਗੇ।
ਤੇ ਉਤੋਂ ਇਹਨਾਂ ਨੂੰ ਕਿਸੇ ਨੂੰ ਕੋਈ ਲੱਤੀ ਜੜੀ ਨਹੀਂ ਹੈਗੀ ਨਾ। ਮੈਂ ਤੁਹਾਨੂੰ ਬੋਰਡ ਵਿਖਾਉਣੀ ਆ, ਉਹ ਬੋਰਡ ਦੇ ਵਿੱਚ ਮੈਨੂੰ 12 ਜਣੇ, ਮੈਨੂੰ ਇੱਕ ਬੰਦਾ ਵਿਖਾ ਦਿਓ ਮੈਨੇਜਮੈਂਟ ਦਾ ਇੱਥੇ ਪਹੁੰਚਿਆ ਹੋਵੇ।
ਹੈਗਾ ਹੀ ਨਹੀਂ ਕੋਈ।
ਕੋਈ ਮਰ ਗਿਆ, ਕੋਈ ਕਿਸੇ ਦਾ, ਮਤਲਬ ਜੇ ਮਰ ਗਿਆ ਵਾ, ਤੁਸੀਂ ਉਹਦਾ ਨਾਮ ਉੱਥੋਂ ਹੀ ਮਿਟਾ ਦੇਵੋ ਜਾਂ ਕੀ ਕਹਿੰਦੇ ਉਹਨੂੰ ਆਪਣਾ ਉੱਥੋਂ ਹੀ ਰੇਜ਼ ਕਰਕੇ ਤੁਸੀਂ ਉਹਨੂੰ ਕੀ ਕਹਿੰਦੇ ਆ, ਉਹਨਾਂ ਦੇ ਬੇਟੇ ਇੱਥੇ ਪੇਸ਼, ਮਤਲਬ ਤੁਸੀਂ ਨਹੀਂ ਆਉਣਾ, ਬੇਟੇ ਪੇਸ਼ ਕਰੋ, ਪੈਸੇ ਤਾਂ ਉਹਨਾਂ ਨੇ ਹੀ ਲੈਣੇ ਆ ਨਾ।
ਲੱਗਦਾ ਨਹੀਂ ਕਿ ਮੈਨ ਪਾਵਰ ਕਰਕੇ ਆਸਥਾ ਨਾਲ ਖਿਲਵਾੜ ਹੋ ਰਿਹਾ?
ਆਬਵੀਅਸ ਕੀ ਉਹ ਹੋਰ ਹੈਗਾ ਕੀ ਇੱਥੇ? ਉਹ ਕੱਲ ਵੀ ਰਾਤੀ ਇਹ ਜਦੋਂ ਆਇਆ ਸੀਗਾ ਦੀਵਾ ਜਗਾ, ਉਹਨੂੰ ਕਹਿੰਦੇ ਉਹਨਾਂ ਨੂੰ ਅੰਦਰ ਐਂਟਰ ਹੀ ਨਹੀਂ ਕਰਨ ਦਿੱਤਾ। ਤੁਸੀਂ ਅੰਦਰ ਜਾ ਕੇ ਅਸਥੀਆਂ ਵੇਖਿਆ, ਉਹਨਾਂ ਨੂੰ ਆਪ ਹੀ ਨਹੀਂ ਪਤਾ ਕਿ ਉੱਪਰ ਨੰਬਰ ਕਿਹੜਾ ਵਾ ਤੇ ਕਿਹਦੀ ਅਸਥੀ ਪਈ ਆ, ਥੱਲੇ ਨੰਬਰ ਕਿਹਦਾ, ਕਿਹਦੀ ਅਸਥੀ ਪਈ ਆ।
ਕੋਈ ਮੈਨੇਜਮੈਂਟ ਵੱਲੋਂ ਇੰਤਜ਼ਾਮ ਨਹੀਂ ਹੈਗਾ ਸਹੀ?
ਬਿਲਕੁਲ ਵੀ ਨਹੀਂ ਹੈਗਾ, ਬਿਲਕੁਲ ਵੀ ਨਹੀਂ ਹੈਗਾ, ਜ਼ੀਰੋ ਆ।
ਮੇਰਾ ਨਾਂ ਜਤਿੰਦਰ ਸਿੰਘ।
ਕੀ ਗੱਲ ਅੱਜ ਹੋਈ ਜਿਹੜੀ ਇਹ ਇੱਥੇ ਫੁੱਲ ਵਗੈਰਾ?
ਉਹ ਰਾਤ ਨੂੰ ਨਾ ਭੁਲੇਖੇ ਦੇ ਨਾਲ ਫੁੱਲ ਦਿੱਤੇ ਗਏ। ਉਹ ਫੁੱਲ ਪਏ ਸੀ ਇੱਕੋ ਲਾਈਨ ਦੇ ਵਿੱਚ। ਇੱਕ ਘਰ ਵਾਲੇ ਸੀ, ਉਹਨਾਂ ਦੇ ਦੋਨਾਂ ਦਾ ਮਤਲਬ ਕਿ ਇਹ ਨੂੰਹ ਦੀ ਤੇ ਸਹੁਰੇ ਦੀ ਡੈਥ ਹੋਈ ਸੀ। ਉਹ ਰਾਤ ਨੂੰ ਆਏ, ਉਹ ਹਨੇਰੇ ਦਾ ਹਨੇਰਾ ਹੈਗਾ ਸੀ ਤੇ ਜਿਹੜੇ ਦੂਸਰੇ ਪਰਿਵਾਰ ਵਾਲੇ ਆ ਉਹ ਵੀ ਇੱਥੇ ਸੀ ਉਸ ਟਾਈਮ, ਜਿਨ੍ਹਾਂ ਦੂਸਰਿਆਂ ਦੇ ਫੁੱਲ ਗਏ ਆ, ਜਿਨ੍ਹਾਂ ਦੇ ਲੈ ਕੇ ਗਏ ਭੁਲੇਖੇ ਨਾਲ, ਉਹ ਵੀ ਇੱਥੇ ਉਸ ਟਾਈਮ ਚਿਰਾਗ ਹੀ ਜਗਾ ਰਹੇ ਸੀ। ਤੇ ਜਦੋਂ ਚਿਰਾਗ ਜਗਾ ਰਹੇ ਸੀ ਤੇ ਉਦੋਂ ਮੈਨੂੰ ਆਵਾਜ਼ ਪਈ ਬਾਹਰੋਂ, ਮੈਂ ਬਾਹਰ ਵੇਖਣ ਆ ਗਿਆ। ਓਨੇ ਚਿਰ ਨੂੰ ਉਹਨਾਂ ਚੁੱਕ ਕੇ ਫੁੱਲ ਉਹ 'ਚ ਪਾ ਲਏ ਸੀ ਬੋਰੇ ਦੇ ਵਿੱਚ। ਤੇ ਬਸ ਹਾਂ, ਉਦੋਂ ਧਿਆਨ 'ਚ ਨਹੀਂ ਰਿਹਾ, ਦਿਮਾਗ 'ਚ ਨਹੀਂ ਰਿਹਾ। ਰਾਤ ਅਸੀਂ ਦਵਾ ਦਵ ਬੰਦ ਕੀਤਾ, ਚਲ ਗਏ। ਜਦੋਂ ਦਿਨੇ ਇਹ ਫੁੱਲ ਲੈਣ ਆਇਆ, ਉਦੋਂ ਸਾਨੂੰ ਪਤਾ ਲੱਗਾ। ਉਦੋਂ ਅਸੀਂ ਦੱਸਿਆ ਇਹਨਾਂ ਨੂੰ ਵੀ ਤੁਹਾਡੇ ਫੁੱਲ ਨਹੀਂ ਇੱਥੇ ਹੈਗੇ 8 ਨੰਬਰ ਦੇ ਵਿੱਚ। ਤੇ ਜੇ ਮੰਨ ਲਓ ਜੇ ਅਸੀਂ ਕੋਈ ਗਲਤ ਕਰਨਾ ਹੁੰਦਾ ਤੇ ਅਸੀਂ ਦੱਸਣਾ ਕਾਹਦੀ ਗੱਲਾਂ।
ਕੋਈ ਨੰਬਰ ਨੰਬਰ ਲਾਉਂਦੇ ਉੱਤੇ ਕੋਈ ਦੇ?
ਉਹ ਨੰਬਰ ਲੱਗਾ ਵਾ, ਪਰਚੀ ਵੀ ਦਿੰਦੇ ਆ। ਸਾਰਾ ਕੁਝ ਦਿੰਦੇ ਆ। ਉਹ ਭੁਲੇਖੇ ਨਾਲ ਹੀ ਕਿਤੇ ਦਿੱਤੇ ਗਏ ਆ।
ਤੇ ਹੁਣ ਜਿਹੜੀ ਉਹ ਕੁੱਟਮਾਰ ਕੋਈ ਕੀਤੀ ਗਈ ਹੈ?
ਹਾਂਜੀ ਹਾਂਜੀ, ਬਾਊ ਨਾਲ ਵੀ, ਮੇਰੇ ਨਾਲ ਵੀ, ਦੋਨਾਂ ਨਾਲ, ਤਿੰਨਾਂ ਨਾਲ ਹੀ, ਸਾਡੇ ਨਾਲ। ਸਾਡੇ 'ਚ ਕੋਈ ਵੀ ਗੱਲ ਨਹੀਂ ਪਿਆ ਉਹਨਾਂ ਦੇ।
ਮੇਰਾ ਨਾਮ ਵਿਜੇ ਕੁਮਾਰ ਹੈ, ਮੈਂ ਇੱਥੋਂ ਦਾ ਇੰਚਾਰਜ ਹੈਗਾ। ਮੇਰਾ ਬੰਦਾ ਜਿਹੜਾ ਇੱਥੇ ਕੰਮ ਕਰਦਾ, ਉਹ ਕੋਈ ਨਸ਼ੇ ਦੇ ਵਿੱਚ ਨਹੀਂ ਸੀ ਹੈਗਾ। ਉਹ ਭੁਲੇਖੇ ਨਾਲ ਉਹ ਪਰਿਵਾਰ ਗਲਤ ਫੁੱਲ ਚੁੱਕ ਕੇ ਲੈ ਗਿਆ ਤੇ ਉਹ ਫੁੱਲ ਹਰਿਦੁਆਰ ਗਏ ਆ। ਤੇ ਜਿਹਦੇ ਵਿੱਚ ਜਿਸ ਪਾਰਟੀ ਦੇ ਦੂਜੇ ਫੁੱਲ ਹੈਗੇ ਸੀ, ਉਹਨਾਂ ਨੇ ਆ ਕੇ ਤੇ ਸਾਡੇ ਤੇ ਗੁੱਸਾ ਕੱਢਣਾ ਸੀ, ਸਾਡੇ ਨਾਲ ਕੁੱਟਮਾਰ ਵੀ ਕੀਤੀ ਹੈ ਔਰ ਮੇਰੇ ਬੇਟੇ ਤੱਕ ਵੀ ਉਹਨਾਂ ਪੁਲਿਸ ਦੇ ਥਾਣੇ ਜਮ੍ਹਾਂ ਕਰਾਇਆ ਹੈ।
ਜਿਹੜੇ ਬਾਈ ਫੁੱਲ ਲੈ ਕੇ ਗਏ ਹਰਿਦੁਆਰ, ਉਹ ਕਿਹਨਾਂ ਦੇ ਫੁੱਲ ਹੈਗੇ ਸੀ?
ਉਹ ਇੱਥੇ ਆ ਮੱਦੀ ਦੀ ਦੁਕਾਨ ਦੇ ਸਾਹਮਣੇ ਕਰਿਆਨੇ ਵਾਲੇ ਹੈਗੇ ਆ, ਪ੍ਰੇਮ ਚੰਦ ਹੋਣੀ, ਉਹਨਾਂ ਦਾ ਨੂੰਹ ਤੇ ਉਹਨਾਂ ਦਾ ਫਾਦਰ ਦੀ ਡੈਥ ਹੋਈ ਸੀ, ਉਹ ਭੁਲੇਖੇ ਨਾਲ ਚੁੱਕ ਕੇ ਲੈ ਗਏ।
ਤੇ ਜਿਹੜੇ ਤੁਹਾਡੇ ਹੁਣ ਗੱਲ ਪਈ, ਇਹ ਬੰਦੇ ਕੋਲ ਸੀ, ਇਹਨਾਂ ਦੇ ਕਿਹਦੇ ਫੁੱਲ ਸੀ?
ਉਹਨਾਂ ਦਾ ਤਰਲੋਕ ਚੰਦ ਜਿਨ੍ਹਾਂ ਦੀ ਡੈਥ ਹੋਈ ਸੀ, ਉਹਨਾਂ ਦੇ ਫੁੱਲ ਸੀ।
ਕੋਈ ਨਹੀਂ, ਅੱਛਾ, ਮਤਲਬ ਇਹ ਮਤਲਬ ਭੁਲੇਖਾ ਹੀ ਪਿਆ ਵਾ ਕਿ ਜਾਂ ਉਹ?
ਇਹ ਨਹੀਂ ਨਹੀਂ, ਜਾਣਬੁੱਝ ਕੇ ਇਸ ਕੰਮ ਨਹੀਂ ਅਸੀਂ ਕਰਦੇ, ਨਾ ਹੀ ਸਾਨੂੰ ਕੋਈ ਲੋੜ ਹੈ। ਅਸੀਂ ਵੀ ਰੱਬ ਨੂੰ ਜਾਨ ਦੇਣੀ ਹੈ, ਮੌਤ ਅਸੀਂ ਪਹਿਲੇ ਚੇਤੇ ਰੱਖਣੀ ਹੈ।
ਤੇ ਬਾਊ ਜੀ, ਤੁਸੀਂ ਬੜੇ ਜਿਹੇ ਪੁਰਾਣੇ ਕੰਮ ਕਰਦੇ ਹੋ, ਕਦੀ ਅੱਜ ਤੱਕ ਤੁਹਾਡੀ ਕੋਈ ਸ਼ਿਕਾਇਤ ਨਹੀਂ ਆਈ।
ਮੈਂ ਕਿਹਾ ਸ਼ਹਿਰ ਦੇ ਵਿੱਚ ਕੋਈ ਕਹਿ ਦੇਵੇ ਮੇਰੀ ਸ਼ਿਕਾਇਤ ਹੈਗੀ ਹੈ ਜਾਂ ਮੇਰੇ ਬੰਦੇ ਨੇ ਨਸ਼ਾ ਵੀ ਕੀਤਾ ਹੋਵੇ।
ਤੁਸੀਂ ਮੇਰੇ ਖਿਆਲ ਮਰੀਜ਼ ਵੀ ਹੈਗੇ ਜੇ ਕਿਸੇ?
ਮੈਂ ਹਾਰਟ ਦਾ ਮਰੀਜ਼ ਹਾਂ ਜੀ।
ਤੁਹਾਡੀ ਕੁੱਟਮਾਰ ਹੋਈ?
ਹਾਂਜੀ, ਸ਼ੂਗਰ ਵਗੈਰਾ ਸਭ ਕੁਝ ਮੈਨੂੰ ਹੈਗਾ।
ਤੁਹਾਡੇ ਮੁੰਡੇ ਦੀ ਕਿੰਨੀ ਕੁ ਕੁੱਟਮਾਰ ਕੀਤੀ ਜੀ?
ਉਹਦੇ ਨਾਲ ਵੀ ਚਪੇੜਾਂ ਵੱਜੀਆਂ ਜੀ ਉਹਨੂੰ, ਹੁਣ ਇਹ ਥਾਣੇ ਰੱਖਿਆ ਹੋਇਆ ਉਹਨੂੰ।
ਕਿੰਨਾ ਕੁੱਟਿਆ, ਕਿੰਨਾ?
ਉਹਨਾਂ ਨੇ, ਪਾਰਟੀ ਵਾਲਿਆਂ ਨੇ ਜੀ।
ਕਿਹੜੇ ਬੰਦੇ ਸੀ?
ਆਹ ਤਰਲੋਕ ਚੰਦ ਦੇ ਬੇਟੀ ਹੈ।
ਤੇ ਨਾਂ ਨੂੰ ਪਤਾ ਕੋਈ?
ਉਹਨਾਂ ਦਾ ਕੀ ਨਾਂ? ਹੈਪੀ, ਨਵੀਨ ਕੁਮਾਰ ਉਹਦਾ ਨਾਮ ਮੁੰਡੇ ਦਾ। ਉਹਦੇ ਅੱਗੋਂ ਭਰਾ ਵੀ ਆਏ, ਉਹਨਾਂ ਦੇ ਬੇਟੇ ਵੀ ਆਏ।
ਹੁਣ ਤੁਹਾਡਾ ਬੇਟਾ ਕਿੱਥੇ ਹੈ?
ਬੇਟਾ ਮੇਰਾ ਥਾਣੇ ਹੈਗਾ ਜੀ।
ਕੀ ਨਾਂ ਉਹਦਾ?
ਮੋਹਿਤ।
ਕੀ ਆਂਦੇ ਮੁਲਾਜ਼ਮ, ਪੁਲਿਸ ਕੀ ਆਂਦੇ ਆ?
ਉਹਨਾਂ ਨੇ ਇਹੀ ਦਰਖਾਸਤ ਦਿੱਤੀ ਹੈ ਜੀ, ਇਹਨੇ ਸਾਡੇ ਨਾਲ ਕੁੱਟਮਾਰ ਕੀਤੀ ਹੈ, ਪਰ ਮੇਰੇ ਬੇਟੇ ਨੇ ਕੁੱਟਮਾਰ ਨਹੀਂ ਕੀਤੀ, ਉਹਨੇ ਆ ਕੇ ਪਿਓ ਨੂੰ ਛਡਾਇਆ ਹੈ।
ਇਹ ਤੁਹਾਨੂੰ ਕੁੱਟਮਾਰ ਕਰਨ ਗਏ?
ਹਾਂਜੀ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ ਜੀ?
ਜੀ ਠੀਕ ਆ, ਗਲਤੀ ਸਾਡੇ ਕੋਲ ਹੋਈ, ਸਾਡੇ ਬੰਦੇ ਕੋਲ ਹੋਈ ਹੈ। ਜੋ ਸਜ਼ਾ ਕੀ ਦੇ ਸਕਦੇ ਜੋ, ਮੌਤ ਤੋਂ ਵੱਧ ਤੇ ਨਹੀਂ ਸਜ਼ਾ, ਅਸੀਂ ਮਰਨ ਨੂੰ ਵੀ ਤਿਆਰ ਹੈਗੇ।
ਤੁਸੀਂ ਉਹਨਾਂ ਨੂੰ ਕਿਹਾ ਸੀ ਮੇਰੇ ਕੋਲ ਗਲਤੀ ਹੋ ਗਈ, ਮਾਫੀ ਦੇ ਦਿਓ?
ਮੈਂ ਕਿਹਾ ਅਸੀਂ ਤੇ ਪੈਰੀਂ ਹੱਥ ਲਾਉਂਦੇ ਆ ਕਿ ਸਾਡੇ ਬੰਦੇ ਕੋਲ ਜਾਂ ਮੇਰੀ ਗਲਤੀ ਗਿਣ ਲਓ।
ਪਹਿਲਾਂ ਕਦੀ ਨਹੀਂ ਇਹੋ ਜਿਹੀ ਗੱਲ ਹੋਈ?
ਇਸ ਤਰ੍ਹਾਂ ਦਾ ਕਦੇ ਕੰਮ ਨਹੀਂ ਹੋਇਆ ਔਰ ਸਾਰੇ ਸ਼ਹਿਰ ਦੇ ਵਿੱਚ ਪੁੱਛ ਲਓ, ਕੋਈ ਮੇਰੀ ਬੁਰਾਈ ਨਹੀਂ ਗਾ ਕਰਦਾ ਹੋਏਗਾ।
ਹੈਗਾ ਜਿਹੜਾ ਸ਼ਮਸ਼ਾਨ ਘਾਟ?
ਇਹ ਦੋ ਤਰ੍ਹਾਂ ਦੇ ਨਾ ਡੈਥ ਹੋਈ ਸੀ ਤੇ ਉਹਨਾਂ ਦੀਆਂ ਜਿਹੜੀਆਂ ਅਰਥੀਆਂ ਸੀ, ਉਹ ਚੁਣ ਕੇ ਇਹਨਾਂ ਨੇ ਰੱਖੀਆਂ ਹੋਈਆਂ ਸੀ ਥੈਲੇ 'ਚ ਪਾ ਕੇ, ਤੇ ਜੇ ਥੈਲੀ ਇੱਕ ਦੂਜੇ ਦੀ ਵਟਾ ਕੇ ਕਿਸੇ ਭੁਲੇਖੇ ਨਾਲ ਦੂਜੇ ਨੂੰ ਦੇ ਦਿੱਤੀ ਗਈ ਆ ਸ਼ਮਸ਼ਾਨ ਘਾਟ ਵਾਲੇ।
ਕਰਮਚਾਰੀ ਵੱਲੋਂ ਗਲਤੀ ਦਿੱਤੀ ਗਈ ਹੈ?
ਕਰਮਚਾਰੀ ਆ।
ਪਰਿਵਾਰ ਵੱਲੋਂ ਕਾਰਵਾਈ ਦੀ ਮੰਗ ਕਰਦੇ ਪਏ ਆ।
ਪਰ ਜੋ ਵੀ ਉਹ ਐਪਲੀਕੇਸ਼ਨ ਦੇਣਗੇ, ਸਟੇਟਮੈਂਟ, ਉਹਦੇ ਮੁਤਾਬਕ ਦੇ।